ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਹੈਗਾ ਉਹ ਗਲੇ ਤੇ ਬਣਾਉਣਾ ਦੱਸਾਂਗੇ। ਇਹ ਡਿਜ਼ਾਈਨ ਜਿਹੜਾ ਹੈਗਾ ਆਪਾਂ ਸਲਵਾਰ ਦੇ ਕੱਪੜੇ ਨਾਲ ਬਣਾਵਾਂਗੇ, ਜਿੱਦਾਂ ਦੇ ਕਿਹੜੇ ਕਲਰ ਦੀ ਸਲਵਾਰ ਹੋਊਗੀ, ਠੀਕ ਹੈ ਜੀ। ਐਦਾਂ ਆਪਾਂ ਬੁਕਰਮ ਲੈ ਲੈਣੀ ਆ ਅੱਠ ਇੰਚ ਚੌੜੀ ਔਰ ਆਪਾਂ ਲੈ ਲੈਣੀ ਆ ਸੋਲਾਂ ਸਤਾਰਾਂ ਇੰਚ ਜਿਹੜੀ ਹੈਗੀ ਆ ਉਹ ਲੰਬਾਈ ਦੇ ਵਿੱਚ ਲੈ ਲੈਣੀ ਆ, ਠੀਕ ਹੈ ਜੀ। ਕਿਉਂਕਿ ਇਹ ਗਲਾ ਜਿਹੜਾ ਹੈਗਾ ਆਪਣਾ ਕਾਫੀ ਡੀਪ ਜਾਊਗਾ, ਉਹਦੇ ਵਿੱਚ ਆਪਾਂ ਪਲੇਨ ਕੱਪੜਾ ਲਗਾਵਾਂਗੇ ਤੇ ਫਿਰ ਜਿਹੜਾ ਗਲਾ ਹੈਗਾ ਉਹਨੂੰ ਮਤਲਬ ਜਿਹੜਾ ਸਿੰਪਲ ਗਲਾ ਹੋਊਗਾ ਉੱਪਰ ਦੁਬਾਰਾ ਰੈਡੀ ਕਰਾਂਗੇ, ਠੀਕ ਹੈ ਜੀ। ਤੇ ਇੱਦਾਂ ਸੋਲਾਂ ਸਤਾਰਾਂ ਇੰਚ ਜਿਹੜੀ ਹੈਗੀ ਆਪਾਂ ਲੰਬਾਈ ਦੇ ਵਿੱਚ ਲੈ ਲੈਣੀ ਆ ਔਰ ਅੱਠ ਇੰਚ ਜਿਹੜੀ ਹੈਗੀ ਉਹ ਚੌੜਾਈ ਦੇ ਵਿੱਚ ਲੈ ਲੈਣੀ ਆ, ਠੀਕ ਹੈ, ਇੱਦਾਂ ਫੋਲਡ ਕਰਕੇ, ਠੀਕ ਹੈ ਜੀ। ਇਹਦੇ ਉੱਪਰ ਹੁਣ ਆਪਾਂ ਗਲੇ ਦੀ ਕਟਿੰਗ ਕਰਾਂਗੇ। ਹੁਣ ਗਲੇ ਦੀ ਕਟਿੰਗ ਦੇਖ ਲਓ ਤੁਸੀਂ ਕਿਵੇਂ ਕਰਨੀ ਆ। ਆਪਾਂ ਕੀ ਕਰਨਾ, ਆਪਾਂ ਚਾਰ ਇੰਚ ਜਿਹੜਾ ਗਲਾ ਹੈਗਾ ਉਹ ਚੌੜਾਈ ਦੇ ਵਿੱਚ ਰੱਖ ਲੈਣਾ ਤੇ ਆਪਾਂ ਚੌਦਾਂ ਇੰਚ ਜਿਹੜਾ ਗਲਾ ਹੈਗਾ ਉਹ ਰੈਡੀ ਰੱਖਾਂਗੇ ਨੀਚੇ ਵਾਲੀ ਸਾਈਡ ਨੂੰ, ਠੀਕ ਹੈ। ਮਤਲਬ ਕਿ ਆਪਾਂ ਸਾਢੇ ਕੁ ਚੌਦਾਂ ਇੰਚ ਤੇ ਜਿਹੜੀ ਹੈਗੀ ਇਹਦੀ ਕਟਿੰਗ ਕਰ ਲੈਣੀ ਹੈਗੀ। ਆਪਾਂ ਜਿਹੜੀ ਬੁਕਰਮ ਲੈਣੀ ਆ ਉਹ ਸੋਲਾਂ ਇੰਚ ਤੱਕ ਲੈਣੀ ਹੈਗੀ, ਮਤਲਬ ਇੱਕ ਇੰਚ ਡੇਢ ਇੰਚ ਜ਼ਿਆਦਾ ਲੈ ਲੈਣੀ ਆ, ਠੀਕ ਆ। ਸਾਢੇ ਕੁ ਚੌਦਾਂ ਇੰਚ ਜਿਹੜਾ ਹੈਗਾ ਗਲਾ ਰੈਡੀ ਕਰਾਂਗੇ। ਇਹ ਮੈਂ ਆਪਣੀ ਫਿਟਿੰਗ ਜਿੰਨੇ ਸਾਢੇ ਚੌਦਾਂ ਇੰਚ ਤੇ ਆਪਾਂ ਫਿਟਿੰਗ ਰੱਖਦੇ ਹੁੰਦੇ ਹਾਂ ਨਾ, ਉਸ ਹਿਸਾਬ ਨਾਲ ਹੀ ਰੱਖ ਰਹੀ ਹਾਂ ਗਲਾ ਨੀਚੇ ਤੱਕ ਸਾਢੇ ਚੌਦਾਂ ਇੰਚ ਤੱਕ, ਠੀਕ ਹੈ ਜੀ। ਤੇ ਅੱਠ ਇੰਚ ਤੇ ਆਪਾਂ ਇੱਦਾਂ ਇੱਕ ਨਿਸ਼ਾਨ ਲਗਾ ਲਾਂਗੇ ਇਹਨੂੰ ਹਾਫ ਕਰਕੇ ਗਲੇ ਨੂੰ, ਠੀਕ ਆ। ਅੱਠ ਇੰਚ ਤੇ ਤੁਸੀਂ ਇੱਦਾਂ ਨਿਸ਼ਾਨ ਲਗਾ ਲਓ ਤੇ ਇੱਧਰੋਂ ਦੇਖੋ ਹੋ ਗਿਆ ਆਪਣਾ ਚਾਰ ਇੰਚ ਤੇ ਇੱਥੇ ਵੀ ਆਪਾਂ ਜਿਹੜਾ ਹੈਗਾ ਇੱਕ ਸਾਢੇ ਕੁ ਚਾਰ ਇੰਚ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਮਤਲਬ ਉਸ ਤੋਂ ਅੱਠ ਇੰਚ ਨੀਚੇ ਇੱਕ ਸਾਢੇ ਚਾਰ ਇੰਚ ਤੇ ਨਿਸ਼ਾਨ ਲਗਾ ਲੈਣਾ। ਉੱਪਰੋਂ ਚਾਰ ਹੋ ਗਿਆ, ਹੁਣ ਨੀਚੋਂ ਸਾਢੇ ਚਾਰ ਹੋ ਗਿਆ ਤੇ ਇੱਦਾਂ ਆਪਾਂ ਜਿਹੜਾ ਹੈਗਾ ਗਲਾ ਆਪਾਂ ਕਟਿੰਗ ਕਰਾਂਗੇ ਗੁਲਾਈ ਦੇ ਵਿੱਚ, ਠੀਕ ਹੈ। ਤੇ ਇੱਥੋਂ ਆਪਾਂ ਪਾਨ ਦੇ ਪੱਤੇ ਦੀ ਸ਼ੇਪ ਦੇ ਵਿੱਚ ਇਹ ਗਲਾ ਬਣਾਵਾਂਗੇ। ਇਹ ਅੱਧਾ ਇੰਚ ਜਿਹੜਾ ਹੈਗਾ ਨੀਚੇ ਤੱਕ ਜਾਊਗਾ। ਆਪਾਂ ਸਾਢੇ ਚੌਦਾਂ ਤੇ ਨਿਸ਼ਾਨ ਲਗਾਇਆ ਸੀ ਨਾ, ਤੇ ਹੁਣ ਇਹ ਅੱਧਾ ਇੰਚ ਨੀਚੇ ਤੱਕ ਜਾ ਚਲਾ ਜਾਊਗਾ। ਉਹੀ ਆਪਾਂ ਉੱਪਰੋਂ ਜਿਹੜਾ ਹੈਗਾ ਅੱਧਾ ਇੰਚ ਕੱਟ ਕਰ ਸਕਦੇ ਹੁੰਦੇ ਆ ਬਾਅਦ ਚੋਂ, ਠੀਕ ਹੈ ਜੀ। ਹੁਣ ਤੁਸੀਂ ਦੇਖ ਸਕਦੇ ਹੋ ਇਹ ਪਾਨ ਦੇ ਪੱਤੇ ਦੀ ਸ਼ੇਪ ਦੇ ਵਿੱਚ ਜਿਹੜਾ ਹੈਗਾ ਗਲਾ ਆਪਣਾ ਕੱਟ ਹੋਊਗਾ। ਬਸ ਅੱਧਾ ਇੰਚ ਜਿਹੜਾ ਹੈਗਾ ਇਹ ਵੱਧ ਗਿਆ, ਉਹੀ ਆਪਾਂ ਉੱਪਰੋਂ ਜਿਹੜਾ ਹੈਗਾ ਗਲਾ ਕਟਿੰਗ ਕਰ ਦੇਵਾਂਗੇ ਅੱਧਾ ਕੁ ਇੰਚ, ਠੀਕ ਹੈ। ਤੇ ਇੱਕ ਇੱਕ ਇੰਚ ਜਿਹੜਾ ਹੈਗਾ ਆਪਾਂ ਸਾਈਡ ਤੇ ਮਾਰਜਨ ਰੱਖ ਲੈਣਾ। ਤੁਸੀਂ ਆਪਣੇ ਹਿਸਾਬ ਨਾਲ ਵੀ ਜਿਹੜਾ ਮਾਰਜਨ ਹੈਗਾ ਉਹ ਲੈ ਸਕਦੇ ਹੋ, ਠੀਕ ਹੈ। ਤੇ ਹੁਣ ਜਿਹੜਾ ਅੰਦਰ ਵਾਲਾ ਨਿਸ਼ਾਨ ਹੈਗਾ ਉਹ ਤੋਂ ਆਪਾਂ ਗਲੇ ਦੀ ਜਿਹੜੀ ਹੈਗੀ ਹੈ ਕਟਿੰਗ ਕਰ ਲਵਾਂਗੇ, ਠੀਕ ਹੈ ਜੀ। ਤੇ ਇੱਕ ਇੱਕ ਇੰਚ ਜਿਹੜਾ ਹੈਗਾ ਉਹ ਮਾਰਜਨ ਲੈ ਲਵਾਂਗੇ, ਠੀਕ ਹੈ। ਤੇ ਜਦੋਂ ਆਪਾਂ ਇਹਨੂੰ ਖੋਲਾਂਗੇ ਇਹ ਕੁਛ ਇਦਾਂ ਦੀ ਸ਼ੇਪ ਦੇ ਵਿੱਚ ਆ ਜਾਊਗਾ, ਠੀਕ ਹੈ ਜੀ। ਇਹ ਗਲਾ ਬਸ ਆਪਾਂ ਇਸ ਹਿਸਾਬ ਨਾਲ ਇੰਨਾ ਕੁ ਵੱਡਾ ਕੱਟਿਆਗਾ ਕਿ ਆਪਾਂ ਇਹਦੇ ਸੈਂਟਰ ਦੇ ਵਿੱਚ ਜਿਹੜਾ ਹੈਗਾ ਗਲਾ ਇੱਕ ਹੋਰ ਬਣਾ ਸਕੀਏ, ਠੀਕ ਹੈ, ਜਿਹੜਾ ਆਪਣਾ ਐਕਚੁਅਲ 'ਚ ਗਲਾ ਆਪਾਂ ਵੇਅਰ ਕਰਾਂਗੇ, ਠੀਕ ਹੈ। ਤੇ ਆਪਾਂ ਨਾ ਇੱਦਾਂ ਇੱਕ ਕੱਪੜਾ ਲੈਣਾ, ਉਹਦੇ ਉੱਪਰ ਇਹਨੂੰ ਇੱਦਾਂ ਚਿਪਕਾ ਲੈਣਾ। ਇਹ ਮੇਰੀ ਪੇਸਟਿੰਗ ਪੇਪਰ ਆ ਮੇਰੇ ਕੋਲ, ਮੈਂ ਪ੍ਰੈਸ ਨਾਲ ਜਿਹੜੀ ਹੈਗੀ ਉਹ ਚਿਪਕਾ ਲਈ ਆ। ਜੇ ਆਪਾਂ ਬੁਕਰਮ ਲਵਾਂਗੇ ਤਾਂ ਉਹ ਜ਼ਿਆਦਾ ਹੀ ਹਾਰਡ ਜਿਹਾ ਹੋ ਜਾਊਗਾ, ਠੀਕ ਹੈ, ਇਸ ਲਈ ਮੈਂ ਪੇਸਟਿੰਗ ਪੇਪਰ ਯੂਜ਼ ਕੀਤੀ ਹੈ, ਠੀਕ ਹੈ ਜੀ। ਤੇ ਜਿਹੜਾ ਵਾਧੂ ਘਾਟੂ ਕੱਪੜਾ ਹੋਊਗਾ ਆਪਾਂ ਉਹ ਕੱਟ ਕਰ ਦੇਵਾਂਗੇ। ਇਹਨੂੰ ਕੱਪੜੇ ਉੱਪਰ ਰੱਖ ਕੇ ਜਿਹੜਾ ਹੈਗਾ ਮੈਂ ਚੰਗੀ ਤਰ੍ਹਾਂ ਦੇਖੋ ਪ੍ਰੈਸ ਲਗਾ ਲਈ ਹੈ, ਇਹ ਚਿਪਕ ਗਿਆ ਔਰ ਜਿਹੜਾ ਵਾਧੂ ਘਾਟੂ ਕੱਪੜਾ ਹੈਗਾ ਉਹ ਆਪਾਂ ਉਤਾਰ ਦੇਵਾਂਗੇ, ਠੀਕ ਹੈ ਜੀ।
ਬਸ ਇਹਨੂੰ ਆਪਾਂ ਉਸੇ ਤਰ੍ਹਾਂ ਹੀ ਜੜਾਈ ਕਰਨੀ ਆ ਜਿਵੇਂ ਆਪਾਂ ਸ਼ਰਟ ਦਾ ਜਿਹੜਾ ਗਲਾ ਹੈਗਾ ਕਟਿੰਗ ਕਰਦੇ ਹੁੰਦੇ ਆ, ਠੀਕ ਹੈ। ਤੇ ਹੁਣ ਆਪਾਂ ਇੱਕ ਪਲੇਨ ਕੱਪੜਾ ਲੈਣਾ। ਇਹ ਜਿਹੜਾ ਕੱਪੜਾ ਹੈਗਾ ਉਹ ਆਪਾਂ ਜਿੰਨਾ ਆਪਾਂ ਗਲਾ ਕਟਿੰਗ ਕੀਤਾ ਉਸ ਤੋਂ ਜ਼ਿਆਦਾ ਹੋਣਾ ਚਾਹੀਦਾ, ਠੀਕ ਹੈ। ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿਉਂ ਅੱਗਿਓਂ। ਹੁਣ ਦੇਖੋ, ਆਹ ਜਿਹੜਾ ਕੱਪੜਾ ਹੈਗਾ ਆਪਾਂ ਇਹਨੂੰ ਇੱਦਾਂ ਫੋਲਡ ਕਰ ਦੇਵਾਂਗੇ। ਤੇ ਹੁਣ ਦੇਖੋ, ਗਲਾ ਜਿਹੜਾ ਹੈਗਾ ਆਪਣਾ ਉਹ ਸਾਢੇ ਕੁ ਚੌਦਾਂ ਜਿਹੜਾ ਹੈਗਾ ਉਹ ਹੋ ਗਿਆ ਤੇ ਚੌਦਾਂ ਇੰਚ ਰੈਡੀ ਰਹਿ ਜਾਊਗਾ, ਅੱਧਾ ਕੁ ਇੰਚ ਉੱਪਰੋਂ ਜਿਹੜਾ ਹੈਗਾ ਉਹ ਸਿਲਾਈ ਦੇ ਵਿੱਚ ਆ ਜਾਊਗਾ, ਠੀਕ ਹੈ ਜੀ। ਇਹ ਜਿਹੜਾ ਨੀਚੇ ਮੈਂ ਕੱਪੜਾ ਰੱਖਿਆ ਉਹਦਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿਵੇਂ ਕਰਨਾ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਆਪਾਂ ਗਲੇ ਨੂੰ ਜਿਹੜਾ ਹੈਗਾ ਜਿਵੇਂ ਆਪਾਂ ਨਾਰਮਲ ਗਲਾ ਫੋਲਡ ਕਰਦੇ ਹੁੰਦੇ ਆ ਨਾ, ਉਸ ਹਿਸਾਬ ਨਾਲ ਇਹਨੂੰ ਆਪਾਂ ਜੜਾਈ ਕਰ ਲੈਣੀ ਆ ਕੱਪੜੇ ਉੱਪਰ ਤੇ ਕੱਪੜਾ ਜਿਹੜਾ ਹੈਗਾ ਸਾਈਡਾਂ ਤੋਂ ਫੋਲਡ ਕਰ ਦੇਣਾ, ਠੀਕ ਹੈ ਜੀ। ਤੇ ਜਿਹੜਾ ਨੀਚੇ ਕੱਪੜਾ ਰੱਖਿਆ ਮੈਂ, ਹੁਣ ਦੇਖੋ ਇਹ ਸਾਢੇ ਚੌਦਾਂ ਹੋ ਗਿਆ। ਹੁਣ ਜਿਹੜਾ ਨੀਚੇ ਵਾਲਾ ਕੱਪੜਾ ਹੋ ਗਿਆ ਉਹ ਲਗਭਗ ਇਹ ਤੋਂ ਡੇਢ ਦੋ ਇੰਚ ਜਿਹੜਾ ਹੈਗਾ ਉਹ ਜ਼ਿਆਦਾ ਹੋਣਾ ਚਾਹੀਦਾ, ਚੌੜਾਈ ਦੇ ਵਿੱਚ ਵੀ ਔਰ ਲੰਬਾਈ ਦੇ ਵਿੱਚ ਵੀ, ਠੀਕ ਹੈ ਜੀ। ਹੁਣ ਜਿਸ ਹਿਸਾਬ ਨਾਲ ਦੇਖੋ ਮੈਂ ਨੀਚੇ ਕੱਪੜਾ ਰੱਖਿਆ ਨਾ ਇਹਦੇ, ਇਹ ਕੱਪੜਾ ਜਿਹੜਾ ਹੈਗਾ ਉੱਪਰ ਵਾਲੇ ਗਲੇ ਤੋਂ ਵੱਡਾ ਹੋਣਾ ਚਾਹੀਦਾ ਡੇਢ ਦੋ ਇੰਚ ਸਾਈਡਾਂ ਤੋਂ ਵੀ ਔਰ ਨੀਚੇ ਤੋਂ ਵੀ, ਠੀਕ ਹੈ ਜੀ। ਤੇ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਜਿਹੜੇ ਹੈਗੀ ਆ ਪ੍ਰੈਸ ਲਾ ਲਵਾਂਗੇ। ਪੇਸਟਿੰਗ ਪੇਪਰ ਰੱਖੀ ਹੋਈ ਆ ਮੈਂ ਨੀਚੇ ਇਹਦੇ, ਠੀਕ ਹੈ। ਹੁਣ ਇਹ ਪੂਰੀ ਫਿਨਿਸ਼ਿੰਗ ਦੇ ਨਾਲ ਬਣ ਜੂਗਾ ਜਿਹੜਾ ਗਲਾ ਹੈਗਾ। ਦੇਖੋ, ਪੇਸਟਿੰਗ ਪੇਪਰ ਲਗਾਉਣੀ ਬਹੁਤ ਜ਼ਰੂਰੀ ਆ ਨੀਚੇ, ਫੇਰ ਹੀ ਇਹਦੀ ਜਿਹੜੀ ਹੈਗੀ ਆ ਉਹ ਥੋੜ੍ਹਾ ਜਿਹਾ ਫਿਨਿਸ਼ਿੰਗ ਆਉਂਦੀ ਹੈਗੀ, ਨਹੀਂ ਤਾਂ ਕੱਪੜਾ ਜਿਹੜਾ ਹੈਗਾ ਉਹ 'ਚ ਵਲ ਪੈਣ ਲੱਗ ਜਾਣਗੇ, ਠੀਕ ਹੈ। ਹੁਣ ਦੇਖੋ, ਜਿਵੇਂ ਮੈਂ ਗਲਾ ਉੱਪਰ ਰੱਖ ਲਿਆ, ਨੀਚੇ ਵਾਲਾ ਜਿਹੜਾ ਕੱਪੜਾ ਹੈਗਾ ਮੇਰਾ ਉਹ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਉਹ, ਠੀਕ ਹੈ, ਗਲੇ ਤੋਂ ਵੱਡਾ। ਹੁਣ ਜਿੱਥੇ ਇੱਥੇ ਮੇਰੀ ਸਿਲਾਈ ਖਤਮ ਹੋਊਗੀ ਨਾ ਗਲੇ ਦੀ, ਤੇ ਜਿਹੜਾ ਨੀਚੇ ਵਾਲਾ ਕੱਪੜਾ ਹੈਗਾ ਉਹ ਇਸ ਤੋਂ ਜ਼ਿਆਦਾ ਹੈਗਾ, ਠੀਕ ਹੈ। ਹੁਣ ਤੁਸੀਂ ਦੇਖ ਲਓ ਡੇਢ ਦੋ ਇੰਚ ਜਿਹੜਾ ਹੈਗਾ ਜਿੱਥੇ ਤੱਕ ਮੇਰੀ ਸਿਲਾਈ ਖਤਮ ਹੋਣੀ ਹੈ ਉਸ ਤੋਂ ਜ਼ਿਆਦਾ ਹੈ ਕੱਪੜਾ ਨੀਚੇ ਵਾਲਾ। ਬਸ ਤੁਸੀਂ ਇਸ ਹਿਸਾਬ ਨਾਲ ਰੱਖਣਾ, ਇਹ ਕੱਪੜਾ ਜਿਹੜਾ ਹੈਗਾ ਸੈਂਟਰ ਦੇ ਵਿੱਚ ਆ ਜਾਊਗਾ ਫਿਰ, ਠੀਕ ਹੈ। ਹੁਣ ਬਸ ਇਹ ਕੱਪੜਾ ਜਿਹੜਾ ਤੁਸੀਂ ਦੇਖ ਲਓ ਮੈਂ ਇੰਨਾ ਇੰਨਾ ਜ਼ਿਆਦਾ ਰੱਖਿਆ, ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਹੈਗਾ ਰੱਖ ਸਕਦੇ ਹੋ। ਬਾਅਦ ਚੋਂ ਜੇ ਕੋਈ ਘਾਟ ਵਾਧ ਹੁੰਦੀ ਆਪਾਂ ਕਟਿੰਗ ਕਰ ਸਕਦੇ ਹਾਂ, ਠੀਕ ਹੈ। ਇਹ ਕੱਪੜਾ ਜਿਹੜਾ ਹੈਗਾ ਇੱਦਾਂ ਸੈਂਟਰ ਦੇ ਵਿੱਚ ਆ ਜਾਊਗਾ ਇਹਦੇ ਪਲੇਨ ਹੋ ਕੇ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਇਹਦੀ ਜਿਹੜੀ ਜੜਾਈ ਹੈਗੀ ਮੈਂ ਤੁਹਾਨੂੰ ਉਹ ਕਰਨੀ ਦੱਸਦੀ ਹੈਗੀ। ਬਸ ਤੁਸੀਂ ਇੱਦਾਂ ਦੀ ਕੋਈ ਲੈਸ ਲੈ ਲੈਣੀ ਆ, ਠੀਕ ਹੈ। ਮੇਰੀ ਕੱਟ ਵਰਕ ਵਾਲੀ ਲੈਸ ਹੈਗੀ ਆ, ਤੁਸੀਂ ਕੋਈ ਵੀ ਜਿਹੜੀ ਹੈਗੀ ਹੈ ਲੈਸ ਲੈ ਸਕਦੇ ਹੋ, ਬਸ ਮੁੜਨ ਵਾਲੀ ਹੋਵੇ ਲੈਸ, ਠੀਕ ਹੈ। ਪਹਿਲਾਂ ਆਪਾਂ ਗਲੇ ਦੀ ਜਿਹੜੀ ਹੈਗੀ ਹੈ ਜੜਾਈ ਕਰਾਵਾਂ ਕਰਾਂਗੇ ਕੱਪੜੇ ਦੇ ਉੱਪਰ, ਜਿਵੇਂ ਆਪਾਂ ਨਾਰਮਲ ਗਲੇ ਦੀ ਜੜਾਈ ਕਰਦੇ ਹੁੰਦੇ ਹਾਂ, ਠੀਕ ਹੈ। ਤੇ ਇੱਦਾਂ ਕੱਪੜੇ ਨੂੰ ਆਪਾਂ ਫੋਲਡ ਕਰਦੇ ਜਾਣਾ ਚਾਰੋਂ ਸਾਈਡ ਤੋਂ ਤੇ ਗਲੇ ਨੂੰ ਆਪਾਂ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਉਹ ਰੈਡੀ ਕਰ ਲੈਣਾ, ਠੀਕ ਹੈ ਜੀ। ਤੇ ਗਲੇ ਦੀ ਆਪਣੀ ਜੜਾਈ ਹੋ ਗਈ ਆ। ਹੁਣ ਦੇਖੋ ਆਪਾਂ ਸੈਂਟਰ ਕਰ ਲਿਆ ਹੁਣ ਗਲੇ ਦਾ, ਜਿਵੇਂ ਆਪਾਂ ਸ਼ਰਟ ਤੇ ਗਲਾ ਜੜਨ ਵੇਲੇ ਕਰਦੇ ਹੁੰਦੇ ਆ, ਠੀਕ ਹੈ। ਬਸ ਇਹ ਆ ਵੀ ਆਪਾਂ ਇਹ ਗਲਾ ਵੱਡਾ ਕੱਟਿਆ ਗਾ, ਸੈਂਟਰ ਦੇ ਵਿੱਚ ਜਿਹੜਾ ਇਹਦਾ ਇੱਕ ਹੋਰ ਗਲਾ ਬਣ ਸਕੇ, ਠੀਕ ਹੈ। ਤੇ ਹੁਣ ਆਪਾਂ ਸ਼ਰਟ ਦਾ ਵੀ ਸੈਂਟਰ ਕਰ ਲੈਣਾ, ਠੀਕ ਹੈ। ਇੱਦਾਂ ਆਪਾਂ ਨੀਚੇ ਸਾਢੇ ਚੌਦਾਂ ਇੰਚ ਤੋਂ ਨੀਚੇ ਤੱਕ ਆਪਾਂ ਨਿਸ਼ਾਨ ਲਗਾ ਲੈਣਾ ਹਾਫ ਕਰਕੇ, ਤੇ ਗਲਾ ਜਿਹੜਾ ਹੈਗਾ ਉਹ ਇੱਦਾਂ ਇਹਦੇ ਉੱਪਰ ਰੱਖ ਲੈਣਾ, ਸੈਂਟਰ ਨਾਲ ਸੈਂਟਰ ਜਿਹੜਾ ਹੈਗਾ ਆਪਾਂ ਉਹ ਮਿਲਾ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ।
ਤੇ ਬਸ ਜਿੱਥੇ ਤੱਕ ਆਪਣਾ ਡਿਜ਼ਾਈਨ ਖਤਮ ਹੁੰਦਾ ਉੱਥੇ ਤੱਕ ਆਪਾਂ ਸਿਲਾਈ ਲਾ ਲੈਣੀ ਆ ਮਸ਼ੀਨ ਦੀ, ਤੇ ਉੱਥੋਂ ਹੀ ਆਪਾਂ ਇਹਨੂੰ ਇਦਾਂ ਘੁਮਾ ਲੈਣਾ ਤੇ ਇਹਨੂੰ ਆਪਾਂ ਜੜਦੇ ਜਾਣਾ ਮਸ਼ੀਨ ਨਾਲ, ਠੀਕ ਹੈ। ਕੱਪੜੇ ਨਾਲ ਆਪਾਂ ਇਹਨੂੰ ਅਟੈਚ ਕਰਦੇ ਜਾਣਾ, ਠੀਕ ਹੈ। ਤੇ ਇਦਾਂ ਹੀ ਆਪਾਂ ਦੂਸਰੀ ਵਾਲੀ ਸਾਈਡ ਇਹਨੂੰ ਸਿਲਾਈ ਨੂੰ ਲੈ ਕੇ ਆਉਣਾਗਾ ਤੇ ਸਾਰਾ ਜਿਹੜਾ ਗਲਾ ਹੈਗਾ ਪ੍ਰੋਪਰ ਤਰੀਕੇ ਨਾਲ ਇਹਨੂੰ ਜੜ ਲੈਣਾ ਆਪਾਂ ਨੇ ਸੂਟ ਦੇ ਕੱਪੜੇ ਨਾਲ, ਠੀਕ ਹੈ ਜੀ। ਤੇ ਬਸ ਹੁਣ ਆਪਾਂ ਉੱਥੇ ਲਿਆ ਕੇ ਇਹਨੂੰ ਖਤਮ ਕਰਾਂਗੇ ਸਿਲਾਈ, ਤੇ ਜਿੱਥੋਂ ਆਪਾਂ ਸਟਾਰਟ ਕੀਤੀ ਸੀ ਉਸ ਤੋਂ ਆਪਾਂ ਇੱਕ ਡੇਢ ਇੰਚ ਜਿਹੜੀ ਹੈਗੀ ਉਹ ਉੱਪਰ ਤੱਕ ਲੈ ਜਾ ਕਰੋ ਤਾਂ ਕਿ ਫਿਰ ਉਧੜੇ ਨਾ ਸਿਲਾਈ, ਠੀਕ ਹੈ। ਤੇ ਹੁਣ ਦੇਖੋ ਆਪਾਂ ਇਧਰੋਂ ਇਹਦੀ ਕਟਿੰਗ ਕਰ ਲਵਾਂਗੇ। ਜਿਸ ਪਾਸੇ ਆਪਣੀ ਸਿਲਾਈ ਆਉਂਦੀ ਹੁੰਦੀ ਉਧਰਲੇ ਪਾਸਿਓਂ ਕਟਿੰਗ ਕਰ ਲਿਆ ਕਰੋ, ਫਿਰ ਆਪਾਂ ਨੂੰ ਜਿਹੜਾ ਹੈਗੀ ਸਿਲਾਈ ਦਾ ਪਤਾ ਲੱਗ ਜਾਂਦਾ, ਫਿਰ ਆਪਣੀ ਸਿਲਾਈ ਨਹੀਂ ਕੱਟ ਹੁੰਦੀ ਹੈਗੀ, ਠੀਕ ਹੈ। ਤੇ ਦੇਖੋ ਹੁਣ ਆਪਾਂ ਇਹਨੂੰ ਅੰਦਰ ਵਾਲੀ ਸਾਈਡ ਜਿਹੜਾ ਹੈਗਾ ਫੋਲਡ ਕਰਕੇ ਉੱਪਰ ਆਪਾਂ ਦਬਵੀਂ ਸਿਲਾਈ ਲਗਾ ਲਵਾਂਗੇ ਇਹਦੇ, ਤਾਂ ਕਿ ਇਹਦੇ ਵਿੱਚ ਹੋਰ ਫਿਨਿਸ਼ਿੰਗ ਆ ਜਾਵੇ। ਤੇ ਇਦਾਂ ਆਪਾਂ ਜਿਹੜੀ ਹੈਗੀ ਆ ਬਰੀਕ ਬਖੇ ਨਾਲ ਇਹ ਸਿਲਾਈ ਲਗਾਉਣੀ ਹੈਗੀ, ਠੀਕ ਹੈ, ਤਾਂ ਕਿ ਇਹਦੇ ਵਿੱਚ ਫਿਨਿਸ਼ਿੰਗ ਜਿਹੜੀ ਹੈਗੀ ਆ ਉਹ ਰਹੇ। ਤੇ ਇਦਾਂ ਹੀ ਆਪਾਂ ਮਸ਼ੀਨ ਨੂੰ ਘੁਮਾਉਂਦੇ ਹੋਏ ਆਪਾਂ ਸਾਰੇ ਗਲੇ ਦੇ ਉੱਪਰ ਜਿਹੜੀ ਹੈਗੀ ਆ ਉਹ ਦਬਵੀਂ ਸਿਲਾਈ ਲਗਾ ਲੈਣੀ ਆ। ਤੇ ਆਪਣਾ ਗਲਾ ਜਿਹੜਾ ਹੈਗਾ ਦੇਖੋ ਇਦਾਂ ਰੈਡੀ ਹੋ ਗਿਆ, ਠੀਕ ਹੈ ਜੀ। ਇਦਾਂ ਤੁਸੀਂ ਗਲਾ ਜਿਹੜਾ ਹੈਗਾ ਉਹ ਰੈਡੀ ਕਰ ਲੈਣਾ। ਤੇ ਹੁਣ ਆ ਦੇਖੋ ਲੈਸ ਜਾਂ ਤਾਂ ਆਪਾਂ ਇਦਾਂ ਵੀ ਰੱਖ ਸਕਦੇ ਆਂਗੇ, ਪਰ ਮੈਂ ਇਦਾਂ ਨਹੀਂ ਰੱਖੂੰਗੀ, ਮੈਂ ਅੰਦਰ ਵਾਲੀ ਸਾਈਡ ਜਿਹੜੀ ਹੈਗੀ ਆ ਉਹ ਲੈਸ ਰੱਖੂੰਗੀ। ਤੁਸੀਂ ਚਾਹੋ ਤਾਂ ਉੱਪਰ ਵਾਲੀ ਸਾਈਡ ਵੀ ਰੱਖ ਸਕਦੇ ਹੋ, ਠੀਕ ਹੈ। ਮੈਂ ਇਹਨੂੰ ਅੰਦਰ ਵਾਲੀ ਸਾਈਡ ਰੱਖ ਕੇ ਮੈਨੂੰ ਲੱਗਦਾ ਵੀ ਜ਼ਿਆਦਾ ਫਿਨਿਸ਼ਿੰਗ ਆਊਗੀ ਇਹਦੇ ਵਿੱਚ, ਠੀਕ ਹੈ। ਤੇ ਇਦਾਂ ਜਿਹੜੀ ਲੈਸ ਹੈਗੀ ਆਪਾਂ ਬਰੀਕ ਬਖੇ ਨਾਲ ਇਹਦੇ ਉੱਪਰ ਲਗਾ ਲੈਣੀ ਆ ਅੰਦਰ ਵਾਲੀ ਸਾਈਡ ਕਰਕੇ। ਤੁਸੀਂ ਚਾਹੋ ਤਾਂ ਬਾਹਰ ਵਾਲੀ ਸਾਈਡ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਇੱਥੋਂ ਦੇਖੋ ਜਿਹੜਾ ਕੋਨਾ ਜਿਹਾ ਆਊਗਾ ਉੱਥੋਂ ਆਪਾਂ ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਕੱਢਣੀ ਆ। ਮੈਂ ਤੁਹਾਨੂੰ ਕੱਢ ਕੇ ਦਿਖਾ ਦਿੰਦੀ ਆ ਕੱਪੜਾ, ਠੀਕ ਹੈ। ਮੈਂ ਮਸ਼ੀਨ ਦੇ ਨੀਚੋਂ ਕੱਢ ਲਿਆ ਕੱਪੜਾ। ਤੇ ਦੇਖੋ ਆਪਾਂ ਕੀ ਕਰਨਾ, ਜਿਹੜੇ ਆਹ ਕੋਨੇ ਜਿਹੇ ਹੈਗੇ ਨੇ ਇਹਨੂੰ ਆਪਾਂ ਇਦਾਂ ਅੰਦਰ ਵਾਲੀ ਸਾਈਡ ਰੱਖ ਲੈਣਾ ਤੇ ਜਿਹੜਾ ਲੈਸ ਹੈਗੀ ਉਹਨੂੰ ਥੋੜਾ ਜਿਹਾ ਫੋਲਡ ਕਰ ਦੇਣਾ ਤੇ ਇਹ ਆਪਣੇ ਆਪ ਜਿਹੜੀ ਹੈਗੀ ਮੁੜ ਜੂਗੀ ਲੈਸ, ਠੀਕ ਹੈ। ਹੁਣ ਨੀਚੇ ਆਪਾਂ ਲੈਸ ਰੱਖੀ ਹੈ, ਦੇਖੋ ਆਪਾਂ ਕੱਪੜਾ ਰੱਖਣਾ ਹੀ ਹੈ ਇਹਦੇ ਨੀਚੇ, ਪੂਰੀ ਫਿਨਿਸ਼ਿੰਗ ਦੇ ਨਾਲ ਆਪਣੀ ਲੈਸ ਜਿਹੜੀ ਹੈਗੀ ਆ ਉਹ ਆ ਜੂਗੀ। ਤੇ ਇਦਾਂ ਜੇ ਤੁਸੀਂ ਥੋੜੀ ਜਿਹੀ ਫੋਲਡ ਕਰਕੇ ਲਗਾ ਦੋਗੇ ਨਾ ਲੈਸ, ਤਾਂ ਇਹ ਪੂਰੀ ਫਿਨਿਸ਼ਿੰਗ ਦੇ ਨਾਲ ਲੱਗ ਜੂਗੀ ਗਲੇ ਦੇ ਉੱਪਰ, ਠੀਕ ਹੈ। ਬਸ ਜਿੱਥੋਂ ਆਪਣਾ ਪੱਤੇ ਦੀ ਸ਼ੇਪ ਬਣੀ ਹੁੰਦੀ ਹੈ ਨਾ ਗਲੇ ਦੀ, ਉੱਥੋਂ ਆਪਾਂ ਜਿਹੜਾ ਹੈਗਾ ਥੋੜਾ ਜਿਹਾ ਇਕੱਠੀ ਕਰ ਦੇਣੀ ਹੁੰਦੀ ਹੈ ਲੈਸ, ਫਿਰ ਇਹ ਲੈਸ ਜਿਹੜੀ ਹੈਗੀ ਆ ਫਿਨਿਸ਼ਿੰਗ ਦੇ ਨਾਲ ਮੁੜ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਤੇ ਆਪਾਂ ਸਾਰੇ ਗਲੇ ਤੇ ਇਦਾਂ ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਆ ਉਹ ਲੈਸ ਲਾ ਲੈਣੀ ਆ। ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ, ਬਸ ਇਹ ਆ ਵੀ ਜੇ ਕਟਾਵਾਂ ਵਾਲਾ ਲੈਂਦੇ ਆ ਤਾਂ ਮੁੜ ਜਾਂਦੀ ਹੁੰਦੀ ਹੈ ਲੈਸ ਚੰਗੀ ਤਰ੍ਹਾਂ, ਇਸੇ ਲਈ ਆਪਾਂ ਇਦਾਂ ਕਟ ਵਰਕ ਵਾਲੀ ਲੈਸ ਲੈ ਸਕਦੇ ਆ। ਤੇ ਆਪਣਾ ਗਲਾ ਦੇਖੋ ਜਿਹੜਾ ਹੈਗਾ ਉਹ ਰੈਡੀ ਹੋ ਗਿਆ ਇਦਾਂ। ਤੇ ਹੁਣ ਆਪਾਂ ਇਹਦੇ ਨੀਚੇ ਜਿਹੜਾ ਕੱਪੜਾ ਹੈਗਾ ਉਹ ਲਗਾਵਾਂਗੇ।
ਠੀਕ ਹੈ ਜੀ। ਤੇ ਦੇਖੋ, ਜਿਹੜਾ ਨੀਚੇ ਵਾਲਾ ਕੱਪੜਾ ਹੈਗਾ ਆਪਾਂ ਇੱਦਾਂ ਰੱਖ ਦੇਣਾ, ਸੂਟ ਦੇ ਕੱਪੜੇ ਨੂੰ ਉੱਪਰ ਰੱਖ ਲੈਣਾ ਤਾਂ ਪਲੇਨ ਜਿਹੜਾ ਕੱਪੜਾ ਹੈਗਾ ਉਹਨੂੰ ਆਪਾਂ ਨੀਚੇ ਰੱਖ ਲੈਣਾ, ਠੀਕ ਹੈ। ਕੱਪੜਾ ਬਸ ਆਪਾਂ ਵੱਡਾ ਲੈਣਾ ਗਾ ਤਾਂ ਕਿ ਗਲੇ ਤੋਂ ਉਹ ਬਾਹਰ ਜਾ ਸਕੇ ਕੱਪੜਾ। ਤੇ ਹੁਣ ਆਪਾਂ ਪਹਿਲਾਂ ਦੇਖੋ, ਦੂਸਰੇ ਪਾਸੇ ਪੇਸਟਿੰਗ ਪੇਪਰ ਦਿਖਦਾ ਪਿਆ ਨਾ, ਮੈਂ ਇਹਦੇ ਉੱਪਰ ਜਿਹੜਾ ਕੱਪੜਾ ਹੈਗਾ ਉਹ ਜੜ ਲਊਂਗੀ, ਠੀਕ ਹੈ। ਸੂਟ ਦੇ ਨਾਲ ਦਾ ਕੱਪੜਾ ਜਿਹੜਾ ਲੈ ਕੇ ਮੈਂ ਚਾਰੋਂ ਪਾਸੇ ਇਹਦੇ ਸਿਲਾਈ ਲਗਾ ਲੂੰਗੀ, ਠੀਕ ਹੈ ਜੀ। ਤੇ ਆਪਾਂ ਇਹਨੂੰ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਉਹ ਜੜ ਲਵਾਂਗੇ, ਨਹੀਂ ਤਾਂ ਫਿਰ ਜਦੋਂ ਆਪਾਂ ਰੈਡੀ ਹੋ ਗਏ ਨਾ ਆਪਣਾ ਗਲਾ, ਨੀਚੇ ਵਾਲੇ ਪਾਸੇ ਪੇਸਟਿੰਗ ਪੇਪਰ ਜਿਹੜੀ ਹੈਗੀ ਉਹ ਦਿਖੂਗੀ, ਠੀਕ ਹੈ। ਤੇ ਇੱਦਾਂ ਆਪਾਂ ਇਹਨੂੰ ਚਾਰੋਂ ਪਾਸੇ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਅਟੈਚ ਕਰ ਲੈਣਾ। ਉਸ ਤੋਂ ਬਾਅਦ ਆਪਾਂ ਜਿਹੜੀ ਆਲੇ ਦੁਆਲੇ ਵੱਧ ਗਈ ਆ ਨਾ, ਵੱਧ ਗਿਆ ਜਿਹੜਾ ਪੇਸਟਿੰਗ ਪੇਪਰ, ਉਹਨੂੰ ਆਪਾਂ ਕਟਿੰਗ ਕਰ ਲਵਾਂਗੇ, ਠੀਕ ਹੈ। ਤੇ ਇੱਦਾਂ ਆਪਾਂ ਗਲੇ ਨੂੰ ਉੱਪਰ ਰੱਖ ਕੇ ਸੂਟ ਵਾਲੇ ਨੂੰ ਇਹਦੇ ਉੱਪਰ ਇਹਦੀ ਜੜਾਈ ਕਰਨੀ ਆ। ਤੇ ਜਦੋਂ ਆਪਾਂ ਇਹਦੀ ਜੜਾਈ ਕਰਾਂਗੇ ਨਾ, ਆਪਾਂ ਪੂਰੀ ਫਿਨਿਸ਼ਿੰਗ ਦੇ ਨਾਲ ਇਹਦੀ ਜੜਾਈ ਕਰਨੀ ਹੈ, ਇਹਦੇ ਵਿੱਚ ਕੋਈ ਵਲ ਵਗੈਰਾ ਨਹੀਂ ਆਉਣਾ ਚਾਹੀਦਾ, ਠੀਕ ਹੈ, ਨਹੀਂ ਤਾਂ ਫਿਰ ਆਪਣੇ ਡਿਜ਼ਾਈਨ ਦੇ ਵਿੱਚ ਵਲ ਪੈਣ ਲੱਗ ਜਾਣਗੇ, ਠੀਕ ਹੈ। ਉਸ ਤੋਂ ਪਹਿਲਾਂ ਆਪਾਂ ਇਹਨੂੰ ਮੋਢਿਆਂ ਵਾਲੀ ਸਾਈਡ ਤੋਂ ਜਿਹੜਾ ਹੈਗਾ ਅਟੈਚ ਕਰ ਲਵਾਂਗੇ ਤਾਂ ਕਿ ਇਹ ਫਿਕਸ ਹੋ ਜਾਵੇ, ਠੀਕ ਹੈ, ਇਹਦੀ ਹਿੱਲ ਜੁਲ ਨਾ ਹੋਵੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਦੂਸਰੇ ਵਾਲੀ ਸਾਈਡ ਤੋਂ ਇੱਦਾਂ ਕੱਪੜੇ ਦੇ ਉੱਪਰ ਰੱਖ ਲੈਣਾ, ਮੋਢੇ ਵਾਲੀ ਸਾਈਡ ਚੱਕ ਕੇ, ਠੀਕ ਹੈ। ਤੇ ਦੇਖੋ, ਹੁਣ ਇਹ ਫਿਕਸ ਹੋ ਗਿਆ। ਤੇ ਹੁਣ ਆਪਾਂ ਜਿਹੜਾ ਹੈਗਾ ਉਹ ਗਲਾ ਰੈਡੀ ਕਰਾਂਗੇ, ਜਿਸ ਹਿਸਾਬ ਨਾਲ ਵੀ ਆਪਾਂ ਗਲਾ ਪਾਉਣਾ ਗਾ ਆਪਣਾ, ਐਕਚੁਅਲ 'ਚ ਜਿਹੜਾ ਆਪਣਾ ਸੂਟ ਦਾ ਗਲਾ ਹੋਊਗਾ, ਕਿਉਂਕਿ ਇਹ ਤਾਂ ਆਪਣੀ ਡਿਜ਼ਾਈਨਿੰਗ ਹੋ ਗਈ ਹੈ ਨਾ। ਹੁਣ ਆਪਾਂ ਗਲਾ ਜਿਹੜਾ ਹੈਗਾ ਉਹ ਰੈਡੀ ਕਰਾਂਗੇ। ਇੱਦਾਂ ਆਪਾਂ ਬੁਕਰਮ ਲੈ ਲੈਣੀ ਹੈਗੀ, ਠੀਕ ਹੈ। ਢਾਈ ਕੁ ਇੰਚ ਆਪਾਂ ਚੌੜਾ ਰੱਖਾਂਗੇ ਗਲਾ ਉੱਪਰੋਂ, ਠੀਕ ਹੈ। ਤੇ ਆਪਾਂ ਇੱਦਾਂ ਚਾਰ ਇੰਚ ਤੇ ਨਿਸ਼ਾਨ ਲਗਾ ਲਾਂਗੇ ਪਹਿਲਾਂ ਇੱਕ, ਇੱਥੋਂ ਹੀ ਫਿਰ ਆਪਾਂ ਤਿਕੋਨਾ ਕਰਾਂਗੇ ਗਲਾ। ਹੁਣ ਇੱਧਰੋਂ ਆਪਾਂ ਢਾਈ ਲੈ ਲਿਆ, ਇੱਧਰੋਂ ਚਾਰ ਲੈ ਲਿਆ ਔਰ ਇੱਦਾਂ ਆਪਾਂ ਇਹਨੂੰ ਮਿਲਾ ਦੇਵਾਂਗੇ। ਪਹਿਲਾਂ ਆਪਾਂ ਨਿਸ਼ਾਨ ਲਗਾ ਲਵਾਂਗੇ ਆਪਾਂ ਕਿੰਨੇ ਇੰਚ ਗਲਾ ਚਾਹੀਦਾ। ਮੈਨੂੰ ਸਾਢੇ ਕੁ ਛੇ, ਪੌਣੇ ਸੱਤ ਚਾਹੀਦਾ, ਤੇ ਆਪਾਂ ਫਿਰ ਚਾਰ ਵਾਲੇ ਨਿਸ਼ਾਨ ਤੋਂ ਇਹਨੂੰ ਇੱਦਾਂ ਕਰਕੇ ਤਿਕੋਨਾ ਕਰ ਦੇਵਾਂਗੇ, ਠੀਕ ਹੈ ਜੀ। ਤੇ ਇਸ ਸ਼ੇਪ ਦੇ ਵਿੱਚ ਆਪਾਂ ਜਿਹੜਾ ਗਲਾ ਹੈਗਾ ਉਹ ਕਟਿੰਗ ਕਰਾਂਗੇ, ਠੀਕ ਹੈ। ਤੇ ਇੱਕ ਇੱਕ ਇੰਚ ਦਾ ਮਾਰਜਨ ਲੈਂਦੇ ਹੋਏ ਆਪਾਂ ਇਹਦੀ ਕਟਿੰਗ ਕਰ ਲਵਾਂਗੇ, ਠੀਕ ਹੈ। ਤੇ ਆਪਣਾ ਗਲਾ ਜਿਹੜਾ ਹੈਗਾ ਕੁਛ ਇੱਦਾਂ ਬਣ ਕੇ ਰੈਡੀ ਹੋ ਜਾਊਗਾ। ਤੁਸੀਂ ਆਪਣੇ ਹਿਸਾਬ ਨਾਲ ਸੱਤ ਲੈ ਸਕਦੇ ਹੋ, ਸਾਢੇ ਸੱਤ ਵੀ ਲੈ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇਹਦੀ ਜੜਾਈ ਕਰਾਂਗੇ ਕੱਪੜੇ ਦੇ ਉੱਪਰ। ਕੱਪੜਾ ਜਿਹੜਾ ਹੈਗਾ ਇੱਦਾਂ ਇਹਦੇ ਉੱਪਰ ਫੋਲਡ ਕਰ ਲਵਾਂਗੇ, ਜਿਸ ਤਰੀਕੇ ਨਾਲ ਆਪਾਂ ਨਾਰਮਲ ਸੂਟ ਦਾ ਗਲਾ ਜਿਹੜਾ ਹੈਗਾ ਉਹ ਰੈਡੀ ਕਰਦੇ ਹੁੰਦੇ ਆ, ਠੀਕ ਹੈ। ਹੁਣ ਆਪਾਂ ਇਹਨੂੰ ਪਲੇਨ ਕੱਪੜੇ ਦੇ ਸੈਂਟਰ ਵਿੱਚ ਰੱਖ ਕੇ ਇਹਦੀ ਜੜਾਈ ਕਰਾਂਗੇ। ਹੁਣ ਇਹ ਐਕਚੁਅਲ 'ਚ ਆਪਣਾ ਗਲਾ ਜਿਹੜਾ ਹੈਗਾ ਉਹ ਬਣੂਗਾ। ਹੁਣ ਪਲੇਨ ਕੱਪੜੇ ਦੀ ਤਾਂ ਆਪਾਂ ਸਿਰਫ ਡਿਜ਼ਾਈਨਿੰਗ ਹੀ ਬਣਾਈ ਹੈ। ਉਸ ਤੋਂ ਪਹਿਲਾਂ ਆਪਾਂ ਇਹਦੀ ਜੜਾਈ ਕਰ ਲਵਾਂਗੇ ਗਲੇ ਦੀ। ਇਹਨੂੰ ਆਪਾਂ ਮਤਲਬ ਪਲੇਨ ਜਿਹੜਾ ਕੱਪੜਾ ਨੀਚੇ ਉਹਦੇ ਨਾਲ ਅਟੈਚ ਕਰ ਲਵਾਂਗੇ, ਠੀਕ ਹੈ, ਚਾਰੇ ਪਾਸੇ ਤੋਂ। ਤੇ ਇੱਦਾਂ ਜਿਹੜਾ ਹੈਗਾ ਆਪਾਂ ਨੂੰ ਪੂਰੀ ਫਿਨਿਸ਼ਿੰਗ ਦੇ ਨਾਲ ਵਲ ਵਗੈਰਾ ਕੱਢਦੇ ਹੋਏ ਇਹਦਾ ਇਹਨੂੰ ਆਪਾਂ ਅਟੈਚ ਕਰ ਲੈਣਾ। ਦੇਖੋ, ਇਹਦੇ ਵਿੱਚ ਵਲ ਬਿਲਕੁਲ ਨਹੀਂ ਹੋਣੇ ਚਾਹੀਦੇ ਹੈਗੇ। ਤੇ ਆ ਜਿਹੜਾ ਵਾਧੂ ਘਾਟੂ ਕੱਪੜਾ ਹੈਗਾ ਉਹਨੂੰ ਆਪਾਂ ਕਟਿੰਗ ਕਰ ਲਵਾਂਗੇ।
ਠੀਕ ਹੈ, ਹੁਣ ਆਪਣੇ ਨੀਚੇ ਪਲੇਨ ਕੱਪੜਾ ਹੋ ਜਾਊਗਾ ਤੇ ਆਪਾਂ ਬਟਨ ਵਗੈਰਾ ਵੀ ਲਗਾ ਸਕਦੇ ਹਾਂ। ਤੇ ਆਪਾਂ ਪਹਿਲਾਂ ਇਹਦਾ ਇੱਧਰ ਸੈਂਟਰ ਕਰ ਲੈਣਾ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਗਲੇ ਦੀ ਜਿਹੜੀ ਜੜਾਈ ਹੈਗੀ ਆ ਰੱਖ ਕੇ ਕਰਾਂਗੇ। ਤੇ ਹੁਣ ਆਪਾਂ ਇਹ ਗਲੇ ਦੀ ਵੀ ਜਿਹੜਾ ਹੈਗਾ ਉਹਦਾ ਵੀ ਸੈਂਟਰ ਕਰ ਲੈਣਾ ਤੇ ਸੈਂਟਰ ਨਾਲ ਸੈਂਟਰ ਮਿਲਾ ਕੇ ਆਪਾਂ ਇਹਦੀ ਜੜਾਈ ਕਰਨੀ ਹੈ, ਠੀਕ ਹੈ ਜੀ। ਤੇ ਇੱਦਾਂ ਤੁਸੀਂ ਹੈਗਾ ਜਿਹੜਾ ਉਹ ਪਲੇਨ ਕੱਪੜੇ ਦਾ ਡਿਜ਼ਾਈਨ ਸੂਟ ਦੇ ਵਿੱਚ ਬਣਾ ਸਕਦੇ ਹੋ, ਸਲਵਾਰ ਦੇ ਕੱਪੜੇ ਦਾ, ਠੀਕ ਹੈ। ਇਹ ਡਿਜ਼ਾਈਨ ਜਿਹੜਾ ਹੈਗਾ ਉਹ ਵੇਅਰ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ ਤੇ ਇਹਦੇ ਉੱਪਰ ਆਪਾਂ ਬਟਨ ਵਗੈਰਾ ਵੀ ਜਿਹੜੇ ਹੈਗੇ ਨੇ ਉਹ ਲਗਾ ਸਕਦੇ ਹੁੰਦੇ ਆ, ਠੀਕ ਹੈ। ਹੁਣ ਆਪਣਾ ਗਲਾ ਜਿਹੜਾ ਹੈਗਾ ਦੇਖੋ ਆਪਾਂ ਸਾਰੇ ਪਾਸੇ ਤੋਂ ਇੱਦਾਂ ਅਟੈਚ ਕਰ ਲਿਆ, ਠੀਕ ਹੈ। ਤੇ ਮੈਂ ਕਟਿੰਗ ਕਰ ਲਿਆ ਸੀਗਾ, ਉਹ ਵੀਡੀਓ ਥੋੜ੍ਹੀ ਜਿਹੀ ਸਕਿੱਪ ਹੋ ਗਈ ਆ ਵਿੱਚੋਂ। ਤੇ ਇੱਦਾਂ ਆਪਾਂ ਕਟਿੰਗ ਕਰਨ ਤੋਂ ਬਾਅਦ ਇਹਨੂੰ ਆਪਾਂ ਅੰਦਰ ਵਾਲੀ ਸਾਈਡ ਜਿਹੜਾ ਹੈਗਾ ਗਲਾ ਫੋਲਡ ਕਰ ਦੇਵਾਂਗੇ, ਠੀਕ ਹੈ। ਤੁਸੀਂ ਚਾਹੋ ਤਾਂ ਇਹ 'ਤੇ ਲੈਸ ਵੀ ਲਗਾ ਸਕਦੇ ਹੋਗੇ, ਨਹੀਂ ਲਗਾਉਣੀ ਤਾਂ ਉਹ ਤੁਹਾਡੀ ਇੱਛਾ, ਜੇ ਤੁਸੀਂ ਨਹੀਂ ਲਗਾਉਣੀ ਗਲੇ 'ਤੇ ਲੈਸ, ਹੈ ਨਾ। ਤੇ ਇੱਦਾਂ ਆਪਾਂ ਇਹਨੂੰ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਹੈ ਸਿਲਾਈ ਲਗਾ ਲਵਾਂਗੇ ਇਹਦੇ ਉੱਪਰ, ਠੀਕ ਹੈ। ਤੇ ਮੈਨੂੰ ਥੋੜ੍ਹਾ ਸਿੰਪਲ ਲੱਗ ਰਿਹਾ ਸੀ, ਇਸੇ ਲਈ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਜਿਹੜਾ ਹੈਗਾ ਉਹ ਅੰਦਰ ਵਾਲੇ ਸਾਈਡ ਵੀ ਮੈਂ ਲੈਸ ਜਿਹੜੀ ਹੈਗੀ ਆ ਉਹ ਦੇ ਦਿੰਦੀ ਹਾਂ। ਤੇ ਇੱਦਾਂ ਆਪਾਂ ਗਲੇ ਦੀ ਸ਼ੇਪ ਦੇ ਵਿੱਚ ਲੈਸ ਨੂੰ ਜਿਹੜਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਲਗਾਉਂਦੇ ਜਾਣਾ, ਠੀਕ ਹੈ। ਬਸ ਇੱਥੋਂ ਜਦੋਂ ਕੋਨਾ ਜਿਹਾ ਆਉਂਦਾ ਹੁੰਦਾ ਨਾ, ਉੱਥੋਂ ਆਪਾਂ ਧਿਆਨ ਨਾਲ ਕੱਢਣੀ ਹੁੰਦੀ ਹੈ ਲੈਸ, ਠੀਕ ਹੈ। ਤੇ ਇੱਦਾਂ ਹੀ ਆਪਾਂ ਮਸ਼ੀਨ ਨੂੰ ਘੁਮਾ ਕੇ ਇੱਥੋਂ ਧਿਆਨ ਨਾਲ ਜਿਹੜੀ ਹੈਗੀ ਉਹ ਕੋਨਾ ਬਣਾਵਾਂਗੇ ਇਹਦਾ,
ਰਾਹੁਲ ਸੀਗਾ, ਰਾਹੁਲ ਨਾਲ ਤਾਂ ਆਪਾਂ ਤੇ ਦੋ ਤਿੰਨ ਵਾਰੀ।
ਠੀਕ ਹੈ। ਤੇ ਹੁਣ ਜਿਹੜਾ ਆਪਣਾ ਗਲਾ ਹੈਗਾ ਦੇਖੋ ਫਿਨਿਸ਼ਿੰਗ ਦੇ ਨਾਲ ਬਣ ਕੇ ਰੈਡੀ ਹੋ ਗਿਆ ਤੇ ਆਪਣਾ ਡਿਜ਼ਾਈਨ ਜਿਹੜਾ ਹੈਗਾ ਉਹ ਵੀ ਬਣ ਬਣ ਹੀ ਗਿਆ। ਤੇ ਇੱਦਾਂ ਆਪਾਂ ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਨੂੰ ਜਿਹੜਾ ਹੈਗਾ ਮੋੜਨਾ ਮੋੜਨਾ ਹੁੰਦਾ ਤੇ ਜਿਹੜੀ ਲੈਸ ਹੈਗੀ ਉਹ ਆਪਾਂ ਜੇ ਕੱਟ ਵਰਕ ਵਾਲੀ ਲੈ ਲਈਏ ਤਾਂ ਇਹ ਆਸਾਨੀ ਨਾਲ ਹੀ ਫੋਲਡ ਹੋ ਜਾਂਦੀ ਹੁੰਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਡਿਜ਼ਾਈਨ ਹੈਗਾ ਉਹ ਬਣ ਕੇ ਰੈਡੀ ਹੋ ਗਿਆ। ਤੇ ਤੁਸੀਂ ਇੱਦਾਂ ਸਿੰਪਲ ਜਿਹੇ ਸੂਟ ਨੂੰ ਵਧੀਆ ਡਿਜ਼ਾਈਨਰ ਸੂਟ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਬਹੁਤ ਹੀ ਈਜ਼ੀ ਆ ਬਣਾਉਣਾ, ਠੀਕ ਹੈ। ਤੇ ਤੁਸੀਂ ਇੱਦਾਂ ਇਹ 'ਤੇ ਬਟਨ ਵਗੈਰਾ ਜਿਹੜੇ ਹੈਗੇ ਨੇ ਉਹ ਲਗਾ ਸਕਦੇ ਹੋ, ਠੀਕ ਹੈ। ਹੁਣ ਉਲਟੀ ਸਾਈਡ ਤੋਂ ਤੁਸੀਂ ਦੇਖ ਲਓ, ਦੇਖੋ ਜਿਹੜਾ ਵਾਧੂ ਘਾਟੂ ਕੱਪੜਾ ਹੈਗਾ ਸੀ ਉਹ ਮੈਂ ਕਟਿੰਗ ਕਰਤਾ, ਠੀਕ ਹੈ ਜੀ। ਤੇ ਤੁਸੀਂ ਬਾਅਦ ਚੋਂ ਇਹਦੇ ਉੱਪਰ ਤਰਪਾਈ ਕਰ ਸਕਦੇ ਹੋ ਉਹਨੂੰ ਫੋਲਡ ਕਰਕੇ, ਠੀਕ ਹੈ। ਇਹਦੇ 'ਚ ਹੋਰ ਫਿਨਿਸ਼ਿੰਗ ਆ ਜੂਗੀ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜਾ ਡਿਜ਼ਾਈਨ ਹੈਗਾ ਉਹ ਬਣਾ ਸਕਦੇ ਹੋ ਸਲਵਾਰ ਦੇ ਕੱਪੜੇ ਦੇ ਨਾਲ ਦਾ, ਠੀਕ ਹੈ। ਇਹ ਜਿਹੜਾ ਡਿਜ਼ਾਈਨ ਹੈਗਾ ਬਹੁਤ ਹੀ ਈਜ਼ੀ ਤਰੀਕੇ ਨਾਲ ਬਣ ਜਾਂਦਾ, ਤੁਸੀਂ ਵੀ ਬਣਾ ਕੇ ਦੇਖਿਓ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।